ਸੰਤ ਬਾਬਾ ਮਾਨ ਸਿੰਘ ਜੀ ਜਿਨ੍ਹਾਂ ਵਰਗਾ ਮਹਾਪੁਰਸ਼ ਗੱਲ ਕਰ ਰਹੇ ਸਨ ਪ੍ਰੇਮ ਦੀ ਹੱਦ ਕੀ ਹੈ ਤਿਆਗ ਦੀ ਹੱਦ ਕੀ ਹੈ ਦਾਨ ਦੀ ਹੱਦ ਕੀ ਹੈ ਇਹ ਤਿੰਨੇ ਗੁਣ ਸਨ ਸ੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਦੇ ਵਿੱਚ ਇਹ ਤਿੰਨੇ ਗੁਣ ਸਨ ਜੇ ਕਿਸੇ ਨੇ ਪ੍ਰੇਮ ਸਿੱਖਣਾ ਦਾ ਤਾਂ ਸੰਤ ਬਾਬਾ ਮਾਨ ਸਿੰਘ ਤੋਂ ਉਹ ਪ੍ਰੇਮ ਸਿੱਖਿਆ ਜਾ ਸਕਦਾ ਆਪਾਂ ਆਪਣੇ ਲਈ ਜਿਉਂਨੇ ਆ ਆਪਣੇ ਪਰਿਵਾਰ ਲਈ ਜਿਉਂਨੇ ਆ ਪਰ ਧੰਨ ਸਨ ਬਾਬਾ ਮਾਨ ਸਿੰਘ ਜੀ ਜਿਹੜੇ ਸਿੱਖ ਕੌਮ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਿੱਖੀ ਲਈ ਜੀਉ ਕੇ ਗਏ ਨੇ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਪਿਆਰ ਦੇ ਵਿੱਚ ਜੀਵ ਕੇ ਗਏ ਨੇ ਸੱਚ ਕਾਹੂ ਸਿਨ ਲੇਹੋ ਸਬੈ ਜਿਨ ਪ੍ਰੇਮ ਕੀਓ ਤਿਨਹੀ ਪ੍ਰਾਪਾਇਓ ਜਿਨ੍ਹਾਂ ਨੇ ਸੱਚ ਮੁੱਚ ਪ੍ਰੇਮ ਕੀਤਾ ਉਨਾ ਵਰਗਾ ਪ੍ਰੇਮ ਨਹੀਂ ਕੋਈ ਕਰ ਸਕਦਾ ਇੱਕ ਦਿਨ ਦੇ ਵਿੱਚ 10 10000 ਨੂੰ 20 20000 ਬੰਦੇ ਨੂੰ ਖੰਡੇ ਵਾਟੇ ਦਾ ਅਮਰਿਸ਼ ਕਾਇਆ ਇੱਕ ਦਿਨ ਦੇ ਵਿੱਚ ਉਨਾ ਵਰਗਾ ਪਿਆਰ ਕੋਈ ਨਹੀਂ ਉਨਾ ਵਰਗਾ ਤਿਆਗ ਕੋਈ ਨਹੀਂ ਅੱਜ ਜਿਵੇਂ ਨਹੀਂ ਕੱਲੇ ਯੋਹ ਮਹਾਪੁਰਸ਼ ਨਹੀਂ ਇੱਥੇ ਬੈਠੇ ਹੋਏ ਜਿਹੜੇ ਕੀਰਤਨ ਕਰਦੇ ਆਂ ਇੱਥੇ ਕਾਰਸੇਵਾਲੇ ਮਹਾਪੁਰਸ਼ ਵੀ ਆਏ ਆ ਇਹੋ ਜਿਹਾ ਤਿਆਗ ਬਾਬਾ ਮਾਨ ਸਿੰਘ ਜੀ ਵਿੱਚ ਲੋਕੀ ਮਾਇਆ ਨੂੰ ਪਿਆਰ ਬੜਾ ਕਰਦੇ ਨੇ ਮੈਂ ਬਾਹ ਕੱਢ ਕੇ ਕਹਿ ਸਕਣਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਲੋਕੀ ਮਾਇਆ ਨੂੰ ਪਿਆਰ ਬੜਾ ਕਰਦੇ ਨੇ ਮੂੰਹ ਨਾਲ ਕਹਿੰਦੇ ਆ ਮੈਂ ਤੇਰੇ ਨਾਲ ਆ ਮੈਂ ਤੇਰੇ ਨਾਲ ਆ ਮੈਂ ਤੇਰੇ ਨਾਲ ਆ ਪਰ ਅਸਲ ਮਹਨਿਆਂ ਵਿੱਚ ਬਾਬਾ ਮਾਨ ਸਿੰਘ ਜੀ ਜੋ ਕਹਿੰਦੇ ਸਨ ਉਹ ਕਰਦੇ ਸਨ ਜਿਹਨੂੰ ਕਹਿੰਦਾ ਨਾ ਵੀ ਮੈਂ ਤੇਰੇ ਨਾਲ ਆ ਸੱਚ ਮੋਚੋ ਦੇ ਨਾਲ ਖੜਦੇ ਸਨ ਸੱਚ ਮੋਚੋ ਦੇ ਨਾਲ ਇੱਕ ਨਹੀਂ ਲੱਖਾਂ ਗੁਰੂ ਘਰ ਕਾਰਸੇ ਵਾਲੇ ਮਹਾਪੁਰਸ਼ ਆਏ ਨੇ ਕਿੱਥੇ 2 ਕਿਲੋ ਸੋਨਾ ਕਿੱਥੇ 4 ਕਿਲੋ ਸੋਨਾ ਕਿਸੇ 5 ਕਿਲੋ ਸੋਨਾ ਕਦੇ ਕਿਸੇ ਸੰਤ ਦਾ ਨਹੀਂ ਸੁਣਿਆ ਹੋਵੇਗਾ ਕਿਸੇ ਗੁਰੂ ਘਰ ਦੇ ਵਿੱਚ ਕਿਹਾ ਹੋਵੇ ਲੈ ਭਾਈ ਮੇਰੇ ਕੋ ਸੋਨਾ ਲੈ ਜਾ ਇਹ ਬਾਬਾ ਮਾਨ ਸਿੰਘ ਜੀ ਸਨ ਖਾਓ ਖਰਚੋ ਰਲਮਿਲ ਭਾਈ ਟੋਟਣਾ ਆਵੇ ਵੱਧੋ ਜਾਈ ਟੋਟਣਾ ਆਵੇ ਵੱਧੋ ਜਾਈ ਜਦੋਂ ਸਾਡੇ ਉੱਥੇ ਮਹਾਪੁਰਸ਼ਾਂ ਦੇ ਸਥਾਨ ਤੇ ਨਹੀਂ ਪੱਤਾ ਰੱਖਿਆ ਨਾ ਬਾਬਾ ਮਾਨ ਸਿੰਘ ਜੀ ਨੇ ਸੈਡ ਖੜੀ ਇਹ 2000 ਸਨ ਦੀ ਗੱਲ ਹੈ ਜਦੋਂ ਉਹਨਾਂ ਨਹੀਂ ਪੱਥਰ ਰੱਖਿਆ ਮਹਾਪੁਰਸ਼ਾਂ ਨੇ ਕਹਿੰਦੇ ਭਾਈ ਇਹ ਕਿੰਨਾ ਜਿਹੜਾ ਆਪਣਾ ਤੋਂ ਹੀ ਹਾਲ ਬਣਾ ਰਹੇ ਆਂ ਕਿਹਾ ਜੀ ਇਹ 40 60 ਲੈ ਕਹਿੰਦੇ ਨਾ ਇਹਨੂੰ 60 100 ਬਣਾ ਦਿਓ ਇੱਕ ਮਹੀਨੇ ਚ ਲੈਂਡਰ ਪੈ ਜਾਏਗਾ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਉਹੀ ਗੱਲ ਹੋਈ ਬਈ ਜਦੋਂ 60 100 ਦਾ ਬਣਾਇਆ ਇੱਕ ਮਹੀਨੇ ਚ ਲੈਂਡਰ ਪੈ ਗਿਆ ਤੇ ਬਾਬਾ ਜੀ ਮਰੀਕ ਸਿੰਘ ਜੀ ਕਾਰ ਸੇਵਾ ਵਾਲੇ ਉੱਥੇ ਖੜੋਲੀ ਸੇਵਾ ਚੱਲਦੀ ਉਹਨਾਂ ਦੀ ਤੇ ਉਹਨਾਂ ਕੋਲ ਨਾ ਜਦੋਂ ਉਹਨਾਂ ਨੂੰ ਪਤਾ ਲੱਗਾ ਤੇ ਉਹਨਾਂ ਨਾਲ ਗੱਲ ਹੋਈ ਤੇ ਉਹ ਮਹਾਪੁਰਸ਼ ਕਹਿੰਦੇ ਕਹਿੰਦੇ ਕਿੰਨੀ ਕਿ ਸੇਵਾ ਕਿੱਥੇ ਕੰਮ ਪਹੁੰਚ ਗਿਆ ਉਹਨਾਂ ਨੂੰ ਆਖਿਆ ਜੀ ਉਹ ਤੇ ਲੈਂਡਰ ਤੱਕ ਪਹੁੰਚ ਗਿਆ ਕਹਿੰਦੇ ਕਮਾਲ ਹੈ ਕਹਿੰਦੇ ਕਮਾਲ ਹੈ ਮੈਂ ਕਿਹਾ ਕਮਾਲ ਅਸੀਂ ਨਹੀਂ ਕੀਤੀ ਇਹ ਬਾਬਾ ਮਾਨ ਸਿੰਘ ਨੇ ਕਮਾਲ ਕਰਤੀ ਆ ਸਾਧੂ ਬੋਲੇ ਸਹਿ ਸਵਾਏ ਸਾਧਕਾ ਬੋਲਿਆ ਮਿਰਥਾ ਨਾ ਜਾਏ ਇਹ ਮਹਾਪੁਰਸ਼ਾਂ ਦੇ ਵਚਨ ਸਨ ਇਸ ਕਰਕੇ ਉਹਨਾਂ ਵਰਗਾ ਪਿਆਰ ਕਰਨ ਵਾਲਾ ਕੋਈ ਨਹੀਂ ਉਹ ਪਿਆਰ ਦੀਆਂ ਹੱਦਾਂ ਦਾ ਉਹਨਾਂ ਨੂੰ ਪਤਾ ਸੀ ਉਹਨਾਂ ਵਰਗਾ ਤਿਆਗੀ ਕੋਈ ਨਹੀਂ ਅੱਜ ਕੋਈ ਬੰਦਾ ਕਿਸੇ ਨੂੰ ਕਹਿ ਦੇ ਉਹਨਾਂ ਬਈ ਤੂੰ ਮੇਰੀ ਮਦਦ ਕਰ ਕੋਈ ਨਹੀਂ ਕਰਦਾ ਕਿਸੇ ਦੀ ਵਾਹ ਜਿੰਦਾ ਆਪਣੀ ਹੈ ਤੇ ਬਾਬਾ ਮਾਨ ਸਿੰਘ ਨੇ ਨਾਲ ਦੇ ਨਾਲ 50000 ਰੁਪਇਆ ਉੱਥੇ ਨਾਲ ਦੇ ਨਾਲ ਰੱਖਦਾ ਇੱਕ ਨਹੀਂ ਹਜ਼ਾਰਾ ਐਸੇ ਗੁਰੂ ਘਰਾਂ ਦੇ ਵਿੱਚ ਉਹਨਾਂ ਨੇ ਸੇਵਾ ਕੀਤੀ ਮੈਂ ਵੀ ਗੱਲ ਕਹਿ ਸਕਣਾ ਸੰਤ ਮਾਰਾ ਬਾਬਾ ਈਸ਼ਰ ਸਿੰਘ ਤੋਂ ਬਾਅਦ ਜਿਵੇਂ ਉਹਨਾਂ ਨੇ ਇੰਗਲੈਂਡ ਦੀ ਧਰਤੀ ਤੇ ਜਾ ਕੇ ਧੰਨ-ਧੰਨ ਕਰਾਈ ਨਾ ਉਹ ਕਹਿੰਦੇ ਭਾਈ ਡਾਲਰ ਨਹੀਂ ਲੈਣ ਵਾਸਤੇ ਆਏ ਐਸੀ ਇੱਥੇ ਇੱਥੇ ਡਾਲਰ ਨਹੀਂ ਲੈਣ ਵਾਸਤੇ ਆਏ ਸਾਰੀ ਮਾਇਆ ਇੱਥੇ ਲਾ ਲਓ ਐਵੇਂ ਹੀ ਬਾਬਾ ਮਾਨ ਸਿੰਘ ਨੇ ਸਭ ਤੋਂ ਵੱਡਾ ਜਿਹੜਾ ਦਰਬਾਰ ਸੌ ਥਾਲ ਦੇ ਵਿੱਚ ਬਣਿਆ ਤੇ ਉਹ ਬਾਬਾ ਮਾਨ ਸਿੰਘ ਨੇ ਸੰਗਤਾਂ ਨੂੰ ਕਿਹਾ ਭਾਈ ਇਹ ਗੁਰੂ ਨਾਨਕ ਦੇ ਘਰ ਦੀ ਸੇਵਾ ਜੋ ਵੀ ਤੁਹਾਡੇ ਕੋਲ ਹੈ ਅੱਜ ਇੱਥੇ ਕੱਢ ਕੇ ਰੱਖ ਦਿਓ ਲੈ ਕੇ ਨਹੀਂ ਜਾਣਾ ਤੇ ਅੱਜ ਸਭ ਤੋਂ ਵੱਡਾ ਹਾਲ ਜਿਹੜਾ ਸੌ ਥਾਲ ਚ ਬਣਿਆ ਬਾਬਾ ਮਾਨ ਸਿੰਘ ਦਾ ਉੱਥੇ ਨਾਂ ਲਿਖਿਆ ਹੋਇਆ ਫੋਟੋ ਲੱਗੀ ਹੋਈ ਆ। ਸਤ ਸ੍ਰੀ ਅਕਾਲ। ਤੇ ਨਾ ਡਟ ਕੇ ਪਰਚਾਰ ਕੀਤਾ। ਆਪਾਂ ਪਰਿਵਾਰ ਲਈ ਤੇ ਡਟਨੇ ਆ। ਦਿਨ ਰਾਤ ਪਾਪੜ ਵੇਲਨੇ ਆ। ਵਈ ਇਹਨਾਂ ਨੂੰ ਕਾਮਯਾਬ ਕਰਦੀ ਏ ਧੀਆਂ ਪੁੱਤਰਾ ਨੂੰ। ਪਰ ਸਿੱਖਾਂ ਨੂੰ ਕਾਮਯਾਬ ਕਰਨ ਵਾਸਤੇ, ਖੰਡੇ ਬਾਡੇ ਦਾ ਅਮਰ ਛਕਾਣ ਵਾਸਤੇ ਜੇ ਕਿਸੇ ਨੇ ਦਿਨ ਰਾਤ ਇੱਕ ਕੀਤੀ ਆ ਤੇ ਉਹ ਬਾਬਾ ਮਾਨ ਸਿੰਘ ਸਨ ਪੇਵੇ ਵਾਲੇ। ਉਹਨਾਂ ਨੇ ਦਿਨ ਰਾਤ ਇੱਕ ਕੀਤੀ ਦਿਨ ਰਾਤ ਇੱਕ ਕਰਕੇ ਤੇ ਉਹਨਾਂ ਨੇ ਲੱਖਾਂ ਦੁਨੀਆਂ ਨੂੰ ਇੱਕ ਨੂੰ ਨਹੀਂ ਬਾਬਾ ਈਸ਼ਰ ਸਿੰਘ ਮਹਾਰਾਜ ਨੇ ਲੱਖਾਂ ਦੁਨੀਆਂ ਨੂੰ ਅਮਰ ਸ਼ਕਾਇਆ ਤੇ ਜਾਂ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ ਨੇ ਲੱਖਾਂ ਦੁਨੀਆਂ ਨੂੰ ਆਪਣੇ ਭਰਾਵਾਂ ਨੂੰ ਕਿਹਾ ਸੀ ਆਪਣੀਆਂ ਭੈਣਾਂ ਨੂੰ ਕਿਹਾ ਸੀ ਬਾਬੇ ਮਾਨ ਸਿੰਘ ਨੇ ਜਦੋਂ ਤੁਸੀਂ ਦੂਜੇ ਘਰ ਜਾਣਾ ਉਹ ਘਰ ਵਾਲਿਆਂ ਨੂੰ ਵੀ ਮਾਣ ਫਕਰ ਮਹਿਸੂਸ ਹੋਵੇ ਮੇਰੀਓ ਪੈਣਾ ਜਿਹੜੇ ਘਰ ਤੇ ਜਾਣਾ ਉਸ ਨਗਰ ਦੇ ਵਿੱਚ ਤੁਸੀਂ 2-2 4-400 ਬੰਦੇ ਨੂੰ ਤੁਸੀਂ ਕੱਲੀ-ਕੱਲੀ ਨੇ ਅਮਰਿਸ਼ ਖਾਣਾ ਤਾਂ ਮੈਨੂੰ ਤੁਹਾਡੇ ਤੇ ਮਾਣ ਹੋਏਗਾ ਜਾਂ ਤਖਤਾਂ ਤੇ ਬਾਹਰ ਵਿਦੇਸ਼ਾਂ ਦੇ ਵਿੱਚ ਜੇ ਸਿੱਧੀਆਂ ਧਾਰਨਾ ਦਾ ਅੱਜ ਕੀਰਤਨ ਹੁੰਦਾ ਹੈ ਨਾ ਤੇ ਇਹ ਰਾਹ ਖੋਲਿਆ ਸੀ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਨੇ ਜਿਹੜੇ ਕਹਿੰਦੇ ਸਨ ਇਹ ਕੱਚੀ ਬਾਣੀ ਹੈ ਉਹ ਕਹਿੰਦੇ ਲੱਗਦੇ ਉਹ ਕੱਚੀ ਬਾਣੀ ਦਿਓ ਕੱਚੀ ਬਾਣੀ ਪਤਾ ਕਿਹੜੀ ਹੁੰਦੀ ਆ ਸਤਗੁਰੂ ਬਾਜੋ ਹੋਰ ਕੱਚੀ ਬਾਣੀ ਇਹ ਤਾਂ ਟ੍ਰਾਂਸਲੇਸ਼ਨ ਹੈ ਆਹ ਵੋ ਸਿੱਖ ਸਤਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ ਤੇ ਜੇ ਇਹਨੂੰ ਪੜ੍ਹਦੀਏ ਆਪਾਂ ਗਾਵੀਏ ਸੱਚੀ ਬਾਣੀ ਆਹ ਵੋ ਸਿੱਖ ਸਤਗੁਰੂ ਕੇ ਪਿਆਰਿਓ ਇਹ ਕੱਚੀ ਕਿਵੇਂ ਹੋ ਗਈ ਆਹ ਵੋ ਸਿੱਖ ਸਤਗੁਰੂ ਕੇ ਪਿਆਰਿਓ ਗਾਵੋ ਸੱਚੀ ਇਹ ਤਾਂ ਟ੍ਰਾਂਸਲੇਸ਼ਨ ਹੈ ਫਿਰ ਤੇ ਕਥਾ ਨੂੰ ਵੀ ਆਪਾਂ ਕਹਿ ਦੇਾਂਗੇ ਵੀ ਕੱਚੀ ਐ ਰੇ ਮਨੁਰਾਮ ਸੇਵਕ ਕਰ ਪ੍ਰੀਤ ਸਰਵਣ ਗੋਬਿੰਦ ਗੁਣਸਣਵਾਰ ਗਾਉ ਰਸਨਾ ਗੀਤਾ ਗੁਰੂ ਗ੍ਰੰਥ ਸਾਹਿਬ ਬਾਣੀ ਨੇ ਕਹਿ ਦਿੱਤਾ ਵੀ ਕੰਨਾਂ ਨਾਲ ਸੁਣ ਜੇਵਾ ਨਾਲ ਗਾ ਆ ਰਾਮ ਨਾਲ ਪ੍ਰੀਤੀ ਪੈ ਜਾਗੀ ਗੁਰੂ ਨਾਲ ਤੇ ਜੇ ਇਹਨੂੰ ਆਪਾਂ ਪੜ੍ਹ ਲਈਏ ਕੰਨ ਹੀ ਸੁਣੀਏ ਗੁਰਾਂ ਦੀ ਬਾਣੀ ਜੇਵਾ ਨਾਲ ਨਾਮ ਜਪੀਏ ਕੱਚੀ ਕਿਵੇਂ ਹੋਗੀ ਸਤ ਗੁਰੂ ਬਾਝੋਂ ਹੋਰ ਕੱਚੀ ਆ ਬਾਣੀ ਉਹਨਾਂ ਨੂੰ ਸਮਝਾਇਆ ਤੇ ਉਹ ਕਹਿੰਦੇ ਬਾਬਾ ਜੀ ਇਹ ਗੱਲ ਤਾਂ ਸਾਨੂੰ ਕਹਿੰਨੇ ਦੱਸੀ ਹੀ ਕੋਈ ਨਹੀਂ ਸੋ ਇਸ ਕਰਕੇ ਉਹਨਾਂ ਦੀ ਬੜੀ ਵੱਡੀ ਸੋਚ ਸੀ ਕਿਉਂਕਿ ਬ੍ਰਹਮ ਗਿਆਨੀ ਸਭ ਸ਼ਿਸ਼ਟ ਕਾ ਕਰਤਾ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ ਸਦ ਜੀਵੈ ਨਹੀਂ ਮਰਤਾ ਇਸ ਕਰਕੇ ਇਹੋ ਜੇ ਪਰਪਕਾਰ ਕਰਕੇ ਗਏ ਨੇ ਤੇ ਸਾਧ ਸੰਗਤ ਜੋ ਨਾ ਉਹਨਾਂ ਵਰਗਾ ਕੋਈ ਹੋਇਆ ਤੇ ਨਾ ਕੋਈ ਹੋਣਾ ਤੇ ਨਾ ਬਾਬਾ ਮੋਹਨ ਸਿੰਘ ਵਰਗਾ ਜਿਨ੍ਹਾਂ ਨੇ ਲੰਗਰਾਂ ਦਾ ਸਰਕਾਰਾਂ ਵੀ ਜਿਨ੍ਹਾਂ ਦੀ ਜਿਨ੍ਹਾਂ ਦੀ ਧੱਕ ਨੂੰ ਸਰਕਾਰਾਂ ਵੀ ਮੰਨਦੀਆਂ ਨੇ